ਬੀਤੇ ਦਿਨੀ ਦਰਬਾਰ ਸਾਹਿਬ ਵਿਚ ਫ਼ੋਟੋਗਰਾਫ਼ੀ ਕਰਨ ਦੇ ਉੱਤੇ ਪਾਬੰਦੀ ਲਾਇਆ ਲਾਉਣ ਦੀ ਗੱਲ ਕੀਤੀ ਗਈ ਹੈ। ਇੱਕ ਸਰਕੂਲਰ ਵੀ ਜਾਰੀ ਕੀਤਾ ਗਿਆ ਹੈ। ਜਿੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਜਿੱਥੋਂ ਤੱਕ ਦਰਬਾਰ ਸਾਹਿਬ ਦੀ ਗੱਲ ਹੈ, ਇਹਦੇ ਵਿੱਚ ਅੰਦਰੂਨੀ ਹਿੱਸੇ 'ਚ ਤਾਂ ਪਹਿਲਾਂ ਹੀ ਪਾਬੰਦੀ ਸੀ, ਕੋਈ ਨਵੀਂ ਗੱਲ ਨਹੀਂ ਹੈ, ਹੁਣ ਵੀ ਪਾਬੰਦੀ ਹੈ। ਹਾਲਾਂਕਿ ਸ਼੍ਰੋਮਣੀ ਕਮੇਟੀ ਨੇ ਉਹਦੇ ਵਿੱਚ ਆਪਣੇ ਜਿਹੜੇ ਸੁਖਬੀਰ ਬਾਦਲ ਦੇ ਟੀ ਵੀ ਪੀ ਟੀ ਸੀ ਦੇ ਜਿਹੜੇ ਕੈਮਰਾਮੈਨ ਖੜੇ ਕੀਤੇ ਹੋਏ ਆ, ਵੀਡੀਓ ਫਿਲਮਿੰਗ ਕਰ ਰਹੇ ਆ ਅੰਦਰ ਬੈਠ ਕੇ। ਹਾਲਾਂਕਿ ਉਹ ਵੀ ਬੜੀ ਡਿਸਟਰੈਕਸ਼ਨ ਹੈ, ਮੈਂ ਸਮਝਦਾ ਵੀ ਕੋਈ ਇਸ ਤਰ੍ਹਾਂ ਦੇ ਕੈਮਰੇ ਲੱਗੇ ਹਨ ਜਿਹੜੇ ਆਟੋ ਜਿਹੜੇ ਸੀਕ੍ਰੇਟਲੀ ਉਸ ਨੂੰ ਰਿਕਾਰਡ ਕਰਦੇ ਹਨ, ਜਿਹੜਾ ਲੋਕਾਂ ਨੂੰ ਪਤਾ ਨਾ ਲੱਗੇ, ਫਿਰ ਤੇ ਗੱਲ ਮੰਨੀ ਜਾ ਸਕਦੀ, ਪਰ ਇਹ ਵੀ ਜਿਹੜੀ ਹੈ ਡਿਸਟਰੈਕਸ਼ਨ ਹੈ। ਉਂਝ ਜਿੱਥੋਂ ਤੱਕ ਫੋਟੋਗ੍ਰਾਫੀ ਦਾ ਸਵਾਲ, ਪਾਬੰਦੀ ਲਾਉਣ ਦੀ ਗੱਲ ਹੈ, ਇਹ ਠੀਕ ਹੈ ਵੀ ਇਮੀਡੀਏਟ ਕਾਜ਼ ਕਈ ਵਾਰੀ ਹੋ ਜਾਂਦੇ ਨੇ, ਕਈ ਲੋਕ ਜਿਹੜੇ ਨੇ ਇੱਥੇ ਇਸ ਤਰ੍ਹਾਂ ਦੀ ਹਰਕਤਾਂ ਕਰਕੇ ਫੋਟੋਆਂ ਖਿਚਾਉਂਦੇ ਆ, ਡਾਂਸ ਡੂੰਸ ਕਰਕੇ, ਜਿਹੜੀਆਂ ਵਾਇਰਲ ਹੋਈਆਂ ਹਨ ਅਤੇ ਜਿਹਨਾਂ ਦੇ ਕਰਕੇ ਇਸ ਸਾਰੀ ਜਿਹੜੀ ਹੈ ਮੁਹਿੰਮ ਦਾ ਜਨਮ ਹੋਇਆ ਹੈ, ਮੂਲ ਉਹਦਾ ਇਹ ਹੈ। ਪਰ ਮੈਂ ਸਮਝਦਾ ਵੀ ਦਰਬਾਰ ਸਾਹਿਬ ਇੱਕ ਇਤਿਹਾਸਕ ਜਗ੍ਹਾ ਹੈ, ਧਾਰਮਿਕ ਜਗ੍ਹਾ। ਤਾਂ ਸਾਰੇ ਗੁਰਦੁਆਰੇ ਇੱਕੋ ਨੇ, ਹਰ ਗੁਰਦੁਆਰੇ ਦੀ ਇੱਕੋ ਪੋਜੀਸ਼ਨ ਹੈ, ਜਿੱਥੇ ਮਰਜ਼ੀ ਮੱਥਾ ਟੇਕ ਲਓ, ਕੋਈ ਫਰਕ ਨਹੀਂ ਪੈਂਦਾ। ਤੇ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਉੱਥੇ ਮੱਥਾ ਟੇਕਣਾ। ਦਰਬਾਰ ਸਾਹਿਬ ਇੱਕ ਇਤਿਹਾਸਕ ਥਾਂ ਹੈ। ਸਾਰੇ ਤਕਰੀਬਨ ਸਾਡੇ ਕੋਲ ਅੱਠ ਸੌ ਐਸੇ ਗੁਰਦੁਆਰੇ ਜਾਂ ਹੋਰ ਥਾਵਾਂ ਨੇ ਜਿਨ੍ਹਾਂ ਦਾ ਸਿੱਖ ਹਿਸਟਰੀ ਦੇ ਨਾਲ ਸੰਬੰਧ ਹੈ, ਉਹਨਾਂ ਵਿੱਚੋਂ ਇੱਕ ਹੈ, ਕਿਉਂਕਿ ਦਰਬਾਰ ਸਾਹਿਬ ਵਿੱਚ ਬਹੁਤ ਕੁਝ ਐਸਾ ਕੁਝ ਹੋਇਆ ਜਿਹੜਾ ਹੋਰ ਥਾਵਾਂ ਤੇ ਘੱਟ ਹੋਇਆ ਜਾਂ ਨਹੀਂ ਹੋਇਆ ਜਾਂ ਬਹੁਤ ਥੋੜ੍ਹੀਆਂ ਥਾਵਾਂ ਤੇ ਹੋਇਆ। ਇਹਦਾ ਹਿਸਟਰੀ 'ਚ ਬੜਾ ਵੱਡਾ ਰੋਲ ਰਿਹਾ ਹੈ। ਜਦੋਂ ਦਾ ਦਰਬਾਰ ਸਾਹਿਬ ਦੀ ਜਿਹੜੀ ਹੈ ਅੰਮ੍ਰਿਤਸਰ ਸ਼ਹਿਰ ਗੁਰੂ ਦਾ ਚੱਕ ਪੰਦਰਾਂ ਸੌ ਚੁਹੱਤਰ 'ਚ ਬਣਿਆ, ਦਰਬਾਰ ਸਾਹਿਬ ਜਿਹੜਾ ਤਿੰਨ ਸਾਲ ਚਾਰ ਸਾਲ ਬਾਅਦ ਪੰਦਰਾਂ ਸੌ ਅਠਾਸੀ 'ਚ ਇਹਦੀ ਸ਼ੁਰੂਆਤ ਹੁੰਦੀ ਹੈ। ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਿਹੜਾ ਇੰਟਰਨਲ ਜਿਹੜਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇਹ, ਸੋ ਇਸ ਚੁਹੱਤਰ ਤੋਂ ਲੈ ਕੇ ਤੇ ਅਠਾਸੀ ਤੱਕ ਚੌਦਾਂ ਸਾਲ ਦੇ ਵਿੱਚ ਦੀਆਂ ਤਬਦੀਲੀਆਂ ਦੀਆਂ। ਉਸ ਤੋਂ ਬਾਅਦ ਇੱਥੇ ਕਈ ਲੜਾਈਆਂ ਹੋਈਆਂ, ਕਈ ਹਮਲੇ ਹੋਏ, ਕਈ ਸ਼ਹੀਦੀਆਂ ਹੋਈਆਂ। ਜੂਨ ਚੁਰਾਸੀ ਚ ਇੰਦਰਾ ਗਾਂਧੀ ਨੇ ਹਮਲਾ ਕਰਕੇ ਤੇ ਦਰਬਾਰ ਸਾਹਿਬ 'ਚ ਬੜਾ ਕਤਲੇਆਮ ਕੀਤਾ, ਖੂਨ ਵਹਾਇਆ, ਜੋ ਤਬਾਹੀ ਕੀਤੀ, ਉਹ ਸਾਰੇ ਕਰਕੇ ਅੰਮ੍ਰਿਤਸਰ ਦੀ ਇੰਪੋਰਟੈਂਸ ਹੈ, ਦਰਬਾਰ ਸਾਹਿਬ ਦੀ ਇੰਪੋਰਟੈਂਸ ਹੈ। ਤੇ ਇਹ ਹਿਸਟੋਰੀਕਲ ਜਗ੍ਹਾ ਹੋਣ ਕਰਕੇ ਇੱਥੇ ਬਹੁਤ ਸਾਰੀ ਦੁਨੀਆ ਆਉਂਦੀ ਹੈ। ਦੁਨੀਆ ਦੀਆਂ ਬੜੀਆਂ ਬੜੀਆਂ ਵੱਡੀਆਂ ਸ਼ਖਸੀਅਤਾਂ ਇਸ ਥਾਂ ਨੂੰ ਵੇਖਣਾ ਚਾਹੁੰਦੀਆਂ ਨੇ। ਕੁਈਨ ਐਲਿਜ਼ਬੈਥ ਆ ਚੁੱਕੀ ਹੈ, ਕੈਨੇਡਾ ਦਾ ਪ੍ਰਾਈਮ ਮਿਨਿਸਟਰ, ਬਰਤਾਨੀਆ ਦਾ ਪ੍ਰਾਈਮ ਮਿਨਿਸਟਰ, ਹੋਰ ਕਿੰਨੇ ਹੀ ਬਹੁਤ ਜਿਹੜੀਆਂ ਹਸਤੀਆਂ ਆ ਚੁੱਕੀਆਂ ਹਨ। ਭਾਰਤ ਦੇ ਬੜੇ ਬੜੇ ਵੱਡੇ ਡਿਗਨਟਰੀਜ਼, ਰਾਸ਼ਟਰਪਤੀ ਤੇ ਪ੍ਰਾਈਮ ਮਿਨਿਸਟਰ ਜਿਹੜੇ ਨੇ, ਉਹ ਵੀ ਸਾਰੇ ਇੱਥੇ ਆਉਂਦੇ ਤੇ ਆਉਣਾ ਚਾਹੁੰਦੇ ਹਨ। ਸਾਰੇ ਲੋਚਦੇ ਹਨ ਵੀ ਉਸ ਥਾਂ ਦੇ ਦਰਸ਼ਨ ਕੀਤੇ ਜਾਣ ਜਿਹਦਾ ਦੁਨੀਆ ਵਿੱਚ ਬਹੁਤ ਵੱਡਾ ਜਿੱਥਾ ਰੋਲ ਰਿਹਾ ਹੈ। ਤੋ ਇਸ ਕਰਕੇ ਕਿਉਂਕਿ ਹਿਸਟੋਰੀਕਲ ਪਲੇਸ ਤੇ ਹਿਸਟੋਰੀਕਲ ਪਲੇਸ ਦੇ ਉੱਤੇ ਲੋਕ ਆਉਂਦੇ ਨੇ ਤੇ ਇੱਥੋਂ ਆਪਣੀਆਂ ਜਿਹੜੀਆਂ ਨੇ ਸੈਲਫੀਆਂ ਜਾਂ ਹੋਰ ਯਾਦਾਂ ਤਸਵੀਰਾਂ ਲੈ ਕੇ ਜਾਂਦੇ ਨੇ। ਖਾਸ ਕਰਕੇ ਹੁਣ ਤੁਸੀਂ ਇੱਕ ਨਵੀਂ ਗੱਲ ਦੇਖੋ, ਜਿਹੜੇ ਸਿੱਖ ਪਰਿਵਾਰਾਂ ਦੇ ਬੱਚੇ ਨੇ ਜਾਂ ਪੰਜਾਬੀ ਨੇ ਜਾਂ ਭਾਰਤੀ ਨੇ ਜਾਂ ਏਸ਼ੀਆ ਦੇ ਲੋਕ ਨੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ ਤੇ ਕਦੇ-ਕਦੇ ਇੱਕ ਵਾਰੀ ਜਾਂ ਕਦੇ-ਕਦੇ ਪੰਜਾਬ ਚਲੇ ਜਾਂਦੇ ਨੇ, ਅੰਮ੍ਰਿਤਸਰ ਜਾਂਦੇ ਨੇ ਔਰ ਉਹ ਉੱਥੋਂ ਦੀਆਂ ਤਸਵੀਰਾਂ ਜਦੋਂ ਖਿੱਚ ਕੇ ਆਪਣੀਆਂ ਲਿਜਾਂਦੇ ਨੇ, ਆਪਣੇ ਦੋਸਤਾਂ ਨੂੰ ਦੱਸਦੇ ਹੋਣਗੇ, ਆਪਣੇ ਟੀਚਰਸ ਨੂੰ ਦੱਸਦੇ ਹੋਣਗੇ, ਆਪਣੇ ਸਰਕਲ 'ਚ ਪਹੁੰਚਾਉਂਦੇ ਹੋਣਗੇ, ਉਹ ਵੇਖਦੇ ਹੋਣਗੇ, ਉਹਨਾਂ 'ਚ ਕਿਉਰਿਓਸਿਟੀ ਪੈਦਾ ਹੁੰਦੀ ਹੋਏਗੀ ਇੱਥੋਂ ਦੀ ਹਿਸਟਰੀ ਜਾਣਨ ਦੀ, ਇੱਥੇ ਆਉਣ ਦੀ। ਸੋ ਇਸ ਕਰਕੇ ਇਹਦਾ ਰੋਲ ਪੋਜ਼ੀਟਿਵ ਹੈ, ਨੈਗੇਟਿਵ ਨਹੀਂ ਹੈ। ਬਾਕੀ ਹਰ ਥਾਂ ਦੇ ਉੱਤੇ ਜਿਹੜਾ ਸ਼ੂਟਿੰਗ ਕਰਨ ਵਾਲਾ ਕੰਮ, ਇਹ ਤਾਂ ਠੀਕ ਹੈ, ਨਹੀਂ ਹੋਣਾ ਚਾਹੀਦਾ। ਦਰਬਾਰ ਸਾਹਿਬ 'ਚ ਅੱਗੇ ਵੀ ਅਸੀਂ ਦੇਖਦੇ ਵੀ ਦੋ ਜਗ੍ਹਾ ਬਹੁਤ ਸ਼ਾਨਦਾਰ ਨੇ। ਦਰਸ਼ਨ ਡਿਉਢੀ ਦੇ ਖੱਬੇ ਪਾਸੇ ਜਿੱਥੋਂ ਸਾਰਾ ਦਰਬਾਰ ਸਾਹਿਬ ਦਾ ਜਿਹੜਾ ਸੀਨ ਨਜ਼ਰ ਆਉਂਦਾ ਹੈ, ਜਿਹੜਾ ਪੁਲ ਨਜ਼ਰ ਆਉਂਦਾ, ਪਾਣੀ ਨਜ਼ਰ ਆਉਂਦਾ, ਬੁੰਗੇ ਵੀ ਨਜ਼ਰ ਆਉਂਦੇ ਨੇ। ਇੱਕ ਬਾਬਾ ਦੀਪ ਸਿੰਘ ਦਾ ਜਿੱਥੇ ਬਣਾਇਆ, ਉੱਥੋਂ ਉੱਥੋਂ ਵੀ ਜਿਹੜਾ ਦਰਬਾਰ ਸਾਹਿਬ ਦਾ ਜਿਹੜਾ ਤੇ ਅਕਾਲ ਤਖਤ ਦੀ ਬਿਲਡਿੰਗ ਜਿਹੜੀ ਹੈ, ਸਾਰਾ ਕੁਝ ਨਜ਼ਰ ਆਉਂਦਾ। ਇਹ ਦੋ ਥਾਂ ਜਿੱਥੋਂ ਦੀਆਂ ਲੋਕਾਂ ਨੂੰ ਤਸਵੀਰਾਂ ਜਿਹੜੀਆਂ ਜ਼ਿਆਦਾ ਅਟਰੈਕਟ ਕਰਦੀਆਂ ਨੇ ਤੇ ਹੋਣੀਆਂ ਵੀ ਇਹੀ ਚਾਹੀਦੀਆਂ ਨੇ ਮੁੱਖ ਤੌਰ ਤੇ। ਸੋ ਇਹਨਾਂ ਦੋਵਾਂ ਥਾਵਾਂ ਦੇ ਉੱਤੇ ਲੋਕਾਂ ਨੂੰ ਜਾਣਾ ਚਾਹੀਦਾ। ਮੇਰੀ ਲੋਕਾਂ ਨੂੰ ਵੀ ਅਰਜ਼ ਵੀ ਇੱਕ ਤਾਂ ਪਾਬੰਦੀ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ, ਤੇ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਵੀ ਜਿਨ੍ਹਾਂ ਨੇ ਸੱਚੀ ਮੁੱਚੀ ਤਸਵੀਰ ਖਿੱਚਣੀ ਹੋਵੇ, ਇਹਨਾਂ ਦੋ ਥਾਵਾਂ ਤੇ ਜਾ ਕੇ ਤਸਵੀਰ ਖਿੱਚ ਲਿਆ ਕਰਨ ਔਰ ਤਾਂ ਜੋ ਬਾਕੀਆਂ ਨੂੰ ਡਿਸਟਰਬੈਂਸ ਵੀ ਨਾ ਹੋਵੇ। ਉਂਝ ਦਰਬਾਰ ਸਾਹਿਬ ਵਿੱਚ ਤਸਵੀਰ ਖਿੱਚਣ ਦੀ ਪਾਬੰਦੀ ਲਾਉਣਾ ਜਿਹੜਾ ਹੈ, ਮੈਂ ਸਮਝਦਾ ਬੇਅਸੂਲ ਹੈ। ਦੁਨੀਆ ਭਰ ਦੇ ਵਿੱਚ ਕਿੰਨੇ ਮੰਦਰ, ਗੁਰਦੁਆਰੇ, ਮਸੀਤਾਂ, ਅਜਾਇਬ ਘਰ, ਬਿਲਡਿੰਗਾਂ ਹਨ, ਹਿਸਟੋਰੀਕਲ ਬਿਲਡਿੰਗਸ ਨੇ। ਮੈਂ ਘੱਟੋ ਘੱਟ ਚਾਲੀ ਬੜੇ ਬੜੇ ਵੱਡੇ ਇੰਡੀਆ ਦੇ ਮੰਦਰ ਦੇਖੇ ਨੇ, ਕੁਰੂਕਸ਼ੇਤਰ, ਹਰਿਦੁਆਰ, ਬਨਾਰਸ ਤੇ ਸੋਮਨਾਥ ਤੇ ਗਿਆ, ਇਹ ਸਾਰੇ ਦੇਖੇ ਹਨ। ਔਰ ਇਹਨਾਂ ਸਾਰੇ 'ਚ ਮੈਂ ਦੇਖਿਆ ਵੀ ਕਿਤੇ ਵੀ ਕੋਈ ਪਾਬੰਦੀ ਨਹੀਂ, ਇੱਕ ਅੱਧੇ ਥਾਂ ਨੂੰ ਛੱਡ ਕੇ। ਔਰ ਅੰਦਰੂਨੀ ਥਾਂ ਤੇ ਪਾਬੰਦੀ ਹੈ, ਬਾਹਰਲੇ ਥਾਵਾਂ 'ਤੇ ਉੱਥੇ ਵੀ ਕੋਈ ਪਾਬੰਦੀ ਨਹੀਂ ਹੈ। ਸੋ ਇਸ ਤਰ੍ਹਾਂ ਦੀਆਂ ਪਾਬੰਦੀਆਂ ਕਿਤੇ ਨਹੀਂ ਹਨ। ਮੈਂ ਬ੍ਰਿਟਿਸ਼ ਮਿਊਜ਼ੀਅਮ ਦੇ ਬਾਹਰ ਦੇਖਿਆ, ਕੈਮਰੇ ਕਿਰਾਏ 'ਤੇ ਦਿੱਤੇ ਹੁੰਦੇ ਵੀ ਜਾ ਕੇ ਅੰਦਰ ਜਿੰਨੀਆਂ ਮਰਜ਼ੀਆਂ ਫੋਟੋ ਖਿੱਚ ਲਓ। ਸੋ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ, ਇਤਿਹਾਸਕ ਥਾਂ ਤੇ, ਹਿਸਟੋਰੀਕਲ ਪਲੇਸਿਸ ਵਿੱਚ ਫੋਟੋਗ੍ਰਾਫੀ ਦੀ ਪਾਬੰਦੀ ਲਾਉਣਾ ਸੂਝ ਵਾਲੀ ਗੱਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀਗਾ ਇਸ ਤੋਂ ਪਹਿਲਾਂ ਕਿ ਪਾਬੰਦੀ ਲਾਉਂਦੇ ਕੁਝ ਵਿਦਵਾਨਾਂ ਨਾਲ ਸਲਾਹ ਕਰ ਲੈਂਦੇ। ਵੈਸੇ ਉਂਝ ਤਾਂ ਵਿਦਵਾਨਾਂ ਨਾਲ ਉਹਨਾਂ ਨੂੰ ਗੈਰ ਸਾਦੀ, ਉਹ ਵਿਦਵਾਨ ਨੂੰ ਨੇੜੇ ਨਹੀਂ ਆਉਣ ਦਿੰਦੇ, ਤੇ ਜੇ ਆ ਜਾਵੇ ਤੁਹਾਨੂੰ ਸਭ ਤੋਂ ਪਹਿਲਾਂ ਮੋਰਚਾ ਇਹ ਲਾਉਂਦੇ ਵੀ ਇਹਨੂੰ ਇੱਥੋਂ ਕੱਢ ਦਿੱਤਾ ਜਾਵੇ। ਤੋ ਇਸ ਕਰਕੇ ਉਹਨਾਂ ਨੇ ਇਹ ਨਹੀਂ ਸੀ ਕਰਨਾ। ਪਰ ਜੇਕਰ ਸ਼੍ਰੋਮਣੀ ਕਮੇਟੀ ਨੇ ਸੱਚਮੁੱਚ ਕੋਈ ਅਕਲ ਦੀ ਗੱਲ ਕਰਨੀ ਹੈ ਤੇ ਕੋਈ ਸਟੈਪ ਲੈਣ ਤੋਂ ਪਹਿਲਾਂ, ਕੋਈ ਕਦਮ ਉਠਾਉਣ ਤੋਂ ਪਹਿਲਾਂ ਵਿਦਵਾਨਾਂ ਨਾਲ ਸਲਾਹ ਕਰ ਲਿਆ ਕਰਨ। ਤੇ ਇਹੀ ਕਦਮ ਜਿਹੜਾ ਇਹਨਾਂ ਨੇ ਦਰਬਾਰ ਸਾਹਿਬ ਦੀ ਫੋਟੋਗ੍ਰਾਫੀ 'ਤੇ ਪਾਬੰਦੀ ਲਾਉਣ ਦਾ ਕੀਤਾ ਹੈ, ਉਹ ਬਿਲਕੁਲ ਬੇਸਮਝੀ ਵਾਲੀ ਗੱਲ ਹੈ। ਸੋ ਮੈਂ ਜਿਸ ਤਰ੍ਹਾਂ ਅੱਗੇ ਵੀ ਕਿਹਾ, ਅਪੀਲ ਕੀਤੀ ਲੋਕਾਂ ਨੂੰ ਵੀ ਸਹੀ ਥਾਵਾਂ ਤੇ, ਕੁਝ ਥਾਵਾਂ ਤੇ ਤਸਵੀਰਾਂ ਤਰੀਕੇ ਨਾਲ ਲਿਆ ਕਰੋ ਜਿਹਦੇ 'ਚ ਦੂਜੇ ਡਿਸਟਰਬ ਨਾ ਹੋਣ। ਆਸ ਹੈ ਸਾਰੀ ਇਹ ਗੱਲ ਨੂੰ ਸਮਝਣਗੇ। ਸ਼ੁਕਰੀਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।